ਹਾਂ, ਚਲੋ ਕੋਈ ਗੱਲ ਨਹੀਂ। ਤਾਂ
ਸ਼ੁਰੂਆਤ ਕਿਹਨੇ ਕੀਤੀ ਹੈ ਸੀਕ੍ਰੇਸੀ ਦੀ ਕੰਮ ਕਰਨ ਦੀ? ਤੁਸੀਂ ਕੀਤੀ ਹੈ ਵੀ ਡਰ ਡਰ ਕੇ ਖੋਲ ਦਿੱਤਾ।
ਮੈਂ ਤਾਂ ਫਿਰ ਥੋੜਾ ਜਿਹਾ ਰੱਖਿਆ ਸੀਗਾ ਹਿਸਾਬ ਤਾਂ, ਮੈਂ ਕਿਹਾ ਵੀ ਪਹਿਲਾਂ ਡਰੇ ਸੀ, ਦੂਜੀ ਵਾਰੀ ਨਹੀਂ ਡਰੇ।
ਜਦੋਂ ਗੱਲ ਖੁੱਲ ਜੇ ਫਿਰ ਬਾਅਦ ਚ।
ਚਲੋ, ਗੱਲ ਆਪਾਂ ਫਿਰ ਕਰ ਰਹੇ ਹਾਂ। ਮੈਂ ਫਿਰ ਸਵਾਗਤ ਕਰਨਾ ਚਾਹਾਂਗਾ ਸਾਡੇ ਰਾਜਾ ਸ਼ਰਮਾ ਜੀ ਔਰ ਰੋਹਿਤ ਆਜ਼ਾਦ ਜੀ, ਇਲੈਕਟ੍ਰੋਨਿਕ ਮੀਡੀਆ ਤੋਂ ਪਹੁੰਚੇ ਆ, ਕਵਰੇਜ ਕਰ ਰਹੇ ਆ। ਇਹਨਾਂ ਦੋਸਤਾਂ ਦਾ ਪਹੁੰਚਣ ਤੇ ਸਵਾਗਤ ਕਰਦੇ ਹਾਂ। ਔਰ ਬਹੁਤ ਹੀ ਸਤਿਕਾਰਤ ਸਾਡੇ ਗੁਰਚਰਨ ਜੀ, ਤੁਸੀਂ ਉਦੋਂ ਵੀ ਸੁਣੀ ਹੋਣੀ ਆ ਗੱਲ ਇਹ ਕਿ ਨਿਸ਼ਕਾਮ ਸੇਵਾ ਸੰਮਤੀ ਦੀ ਕੋਈ ਕਾਪੀ ਨਹੀਂ ਬਣੀ ਹੋਈ ਅਜਿਹੀ ਜਿਹੜੀ ਕਿ ਆਪਾਂ ਬਾਜ਼ਾਰਾਂ 'ਚ ਦਾਨ ਰਾਸ਼ੀ ਇਕੱਠੀ ਕੀਤੀ ਜਾਵੇ। ਜੇ ਕੋਈ ਆਪਣਾ ਪੋਲੀਟੀਕਲ ਬੰਦਾ ਵੀ ਬਣ ਜਾਂਦਾ ਹੈ ਤਾਂ ਉਹਨੂੰ ਕੋਈ ਸਪੈਸ਼ਲੀ ਸਤਿਕਾਰ ਨਹੀਂ, ਜੋ ਆਮ ਮੈਂਬਰਾਂ ਨੂੰ ਸਤਿਕਾਰ ਦਿੱਤਾ ਜਾਂਦਾ ਉਹੀ ਉਹਨਾਂ ਲਈ ਸਤਿਕਾਰ ਹੈ। ਅੱਜ ਤੱਕ ਕਿਤੇ ਨਿਸ਼ਕਾਮ ਸੇਵਾ ਸੰਮਤੀ ਤੇ ਇਹ ਲੇਬਲ ਨਹੀਂ ਲੱਗਿਆ ਕਿ ਇਹ ਕਿਸੇ ਰਾਜਨੀਤਿਕ ਪਾਰਟੀ ਨਾਲ ਜੁੜੀ ਹੋਈ ਹੈ। ਆਉਣੇ ਹੋ ਇਸੇ ਗੱਲ ਚ ਆਉਣੇ ਹੋ ਕਿ ਜੋ ਡਾਕਟਰ ਸੁਰਿੰਦਰ ਦਵਿਵੇਦੀ ਜੀ ਨੇ ਪਾਰਦਰਸ਼ਤਾ ਰੱਖੀ ਸੀ ਕੰਮ ਦੀ, ਕੈਸ਼ੀਅਰ ਦੋ ਦੋ ਰੱਖੇ ਹੋਏ ਸੀਗੇ, ਲੀਗਲ ਐਡਵਾਈਜ਼ਰ ਰੱਖੇ ਹੋਏ ਸੀਗੇ, ਉਹਨਾਂ ਦੀ ਬਦੌਲਤ ਹੀ ਅੱਜ ਸੰਮਤੀ ਅੱਗੇ ਚੱਲ ਰਹੀ ਹੈ, ਨਹੀਂ ਤਾਂ ਸੰਮਤੀਆਂ ਬਣ ਜਾਂਦੀਆਂ ਨੇ। ਮੈਨੂੰ ਪਤਾ ਚੱਲਿਆ ਕਿ ਫਰੀਦਕੋਟ ਵੀ ਹੈ, ਰਾਸ਼ਨ ਸ਼ੁਰੂ ਕਰ ਦਿੱਤਾ ਜਾਂਦਾ ਗਿਆਰਾਂ ਮੈਂਬਰਾਂ ਦੇ ਨਾਲ, ਪਰੰਤੂ ਇੰਨਾ ਲੰਮਾ ਕਾਫਲਾ ਔਰ ਉਸ ਤੋਂ ਬਾਅਦ ਗਾਂਹ ਔਰਤਾਂ ਦੇ ਲਈ ਰਾਸ਼ਨ ਵੱਧ ਜਾਣ ਕਿ ਜਿਹੜੀਆਂ ਕਿ ਉਦੋਂ ਗਿਆਰਾਂ ਦੇ ਨਾਲ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਤਿੰਨ ਦੇ ਵਿੱਚ, ਅੱਜ ਦੋ ਹਜ਼ਾਰ ਛੱਬੀ ਦੇ ਵਿੱਚ ਸਵਾ ਚਾਰ ਸੌ ਔਰਤਾਂ ਨੂੰ ਦੇ ਰਿਹਾ। ਮਤਲਬ ਕਿ ਰਾਸ਼ਨ ਦੇਣਾ ਵਧਿਆ ਹੀ ਹੈ, ਘਟਿਆ ਨਹੀਂ ਹੈਗਾ। ਸੋ ਸਾਰੇ ਮੈਂਬਰ ਇਸ ਗੱਲੋਂ ਵਧਾਈ ਦੇ ਪਾਤਰ ਹੈ। ਔਰ ਮੁਬਾਰਕਾਂ ਦਾ ਜੀ। ਜੇ ਮੈਂ ਪਹਿਲਾਂ ਗੱਲ ਦੱਸ ਦਿੰਦਾ ਤੇ ਫਿਰ ਤਾੜੀਆਂ ਨਹੀਂ ਸੀ ਵੱਜਣੀਆਂ। ਮੈਂ ਅੱਜ ਕਿਹਾ ਸੀਗਾ ਵੀ ਤੁਸੀਂ ਨਾ ਇੱਕ ਬਰਫੀ ਦਾ ਡੱਬਾ ਲੈ ਆਉਂਦੇ ਤੇ ਮੈਂ ਥੋੜਾ ਜਿਹਾ ਖੁਸ਼ੀ ਨਾਲ ਹੋਰ ਦੱਸ ਦਿੰਦਾ। ਕਹਿੰਦੇ ਨਹੀਂ, ਡੱਬਾ ਤਾਂ ਨਹੀਂ ਮੈਂ ਲਿਆਇਆਗਾ। ਮੈਂ ਕਿਹਾ ਚੱਲ ਕੋਈ ਨਹੀਂ, ਤਾਂ ਹਰ ਮਹੀਨੇ ਦੇ ਪਹਿਲੇ ਐਤਵਾਰ ਹੀ ਆਉਣਾ। ਨਹੀਂ, ਹੁਣ ਨਹੀਂ, ਹੁਣ ਅਗਲੇ ਐ ਜਿਹੜਾ ਅਗਲਾ ਅਗਲੇ ਮਹੀਨੇ ਆਉਣਾ। ਹਾਂ, ਇਸ ਕਰਕੇ ਤੁਸੀਂ ਹੁਣ ਸਾਰਿਆਂ 'ਚ ਵਾਅਦਾ ਕਰਦੇ ਹੋ ਕਿ ਮਠਿਆਈ ਦਾ ਡੱਬਾ ਜਿਹੜਾ ਲੈ ਕੇ ਆਉਂਗੇ।
ਅਗਲੀ ਵਾਰ ਦੋ ਡੱਬੇ ਜੀ।
ਦੇਖੋ, ਮੈਂ ਨਹੀਂ ਬੋਲਿਆ, ਸਾਡੇ ਸਰਪ੍ਰਸਤ ਜੀ ਬੋਲੇ।
ਦੀ ਯਾਦ ਵਿੱਚ ਅੱਜ ਚੀਫ ਗੈਸਟ ਬਣੇ ਨੇ। ਇੱਕ ਵਾਰੀ ਪਹਿਲਾਂ ਵੀ, ਪਿਛਲੇ ਸਾਲ ਵੀ ਇਹ ਚੀਫ ਗੈਸਟ ਬਣੇ ਸੀ। ਅਸੀਂ ਇਹਨਾਂ ਦੇ ਦੁੱਖ ਦੀ ਘੜੀ ਇਹਨਾਂ ਦੇ ਨਾਲ ਹਮੇਸ਼ਾ ਹੁੰਦੇ ਹਾਂ ਤੇ ਇਹਨਾਂ ਦਾ ਦੁੱਖ ਭਲੀ ਭਾਂਤੀ ਸਮਝ ਸਕਦੇ ਹਾਂ, ਕਿਉਂਕਿ ਪਿਤਾ ਜੀ ਦਾ ਡੇਢ ਸਾਲ, ਦੋ ਸਾਲ ਹੀ ਹੋਏ ਆ, ਵੀ ਦੁੱਖ ਕੀ ਚੀਜ਼ ਹੁੰਦੀ ਹੈ। ਚਲੋ, ਦੋ ਸੌ ਪੈਂਹਠਵਾਂ ਪ੍ਰੋਗਰਾਮ ਅੱਜ ਅਸੀਂ ਮਨਾ ਰਹੇ ਹਾਂ। ਇਹ ਨਵੀਂ ਨਵੀਂ ਆਪਣੀ ਚੋਣ ਹੋਈ ਸੀ ਪਿਛਲੇ ਸੱਤ ਤਰੀਕ ਨੂੰ, ਉਸ ਤੋਂ ਬਾਅਦ ਇਹ ਦੋ ਸੌ ਪੈਂਹਠਵਾਂ ਪ੍ਰੋਗਰਾਮ ਆਪਣਾ ਅੱਜ ਪਹਿਲਾ ਪ੍ਰੋਗਰਾਮ ਉਸ ਚੀਜ਼ ਦਾ। ਚਾਰ ਸੌ ਪੱਚੀ ਲੇਡੀਜ਼ ਨੂੰ ਆਪਾਂ ਰਾਸ਼ਨ ਦੇ ਦੇ ਰਹੇ ਹਾਂ ਜੀ ਇਸ ਮੰਥ। ਤੇ ਇੱਕ ਅਸੀਂ ਨਵਾਂ ਇਹ ਸ਼ੁਰੂ ਕੀਤਾ ਸੀ ਕਿ ਸਾਡਾ ਨੀਚੇ ਨਾ ਇੱਕ ਸਪੇਸ ਹੈ ਜੀ ਨੀਚੇ, ਇੱਥੇ ਕਿਸੇ ਵੀ ਵਪਾਰੀ, ਕਿਸੇ ਵੀ ਦੁਕਾਨਦਾਰ, ਕਿਸੇ ਨੇ ਵੀ ਆਪਣੀ ਐਡ ਲਵਾ ਕੇ ਕਾਰਡ ਨੂੰ ਸਪਾਂਸਰ ਕਰ ਸਕਦੇ ਆ ਜੀ।
ਅਸੀਂ ਪਿਛਲੇ ਮੀਟਿੰਗ 'ਚ ਚਰਚਾ ਕੀਤੀ ਸੀਗੀ, ਸਭ ਨੇ ਪਾਸ ਕੀਤਾ ਸੀ ਤੇ ਬਸ ਉਹ ਕਾਰਡ ਦਾ ਖਰਚਾ ਸਾਡਾ ਜੋ ਵੀ ਹੁੰਦਾ ਜੀ, ਉਹ ਬੰਦੇ ਨੇ ਬੇਅਰ ਕਰਨਾ ਤੇ ਬਾਕੀ ਕਾਰਡ ਤੇ ਉਹਦੇ ਨਾਮ ਤੇ ਇਸ਼ਤਿਹਾਰ ਵਗੈਰਾ ਬਣ ਜਾਏਗਾ। ਤੇ ਬਾਕੀ ਮੈਂਬਰਾਂ ਨੂੰ, ਹਾਜ਼ਰ ਮੈਂਬਰਾਂ ਨੂੰ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਮੈਂਬਰ ਨਵੇਂ ਜੋੜੀਏ, ਜਿਵੇਂ ਕਿ ਮੈਂਬਰ ਹਰ ਮਹੀਨੇ ਹੀ ਦੋ ਚਾਰ ਦੋ ਚਾਰ ਜੁੜ ਰਹੇ ਨੇ ਹਰ ਇੱਕ ਦੇ ਸਹਿਯੋਗ ਨਾਲ, ਤੇ ਉਹ ਆਪਾਂ ਜੋੜੀਏ ਤੇ ਬਾਕੀ ਪੈਂਡਿੰਗ ਜਿਹੜੀ ਵਿਧਵਾਵਾਂ ਦੇ ਫਾਰਮ ਰਹਿੰਦੇ ਆ, ਉਹਨਾਂ ਨੂੰ ਆਪਾਂ ਇਸ ਪਰਿਵਾਰ 'ਚ ਵਧਾ ਸਕੀਏ। ਇਸ ਨਾਲ ਮੈਂ ਸਾਰੇ ਹਾਜ਼ਰ ਮੈਂਬਰ ਦਾ ਧੰਨਵਾਦ ਕਰਦਾ।
ਔਰ ਮੈਂ ਬੇਨਤੀ ਕਰੂੰਗਾ ਸ਼੍ਰੀ ਯਸ਼ ਅਗਰਵਾਲ ਜੀ, ਉਹ ਵੀ ਇੱਕ ਐਨਰਜੈਟਿਕ ਸਪੀਚ ਦਿਆ ਕਰਦੇ ਆ, ਕਿਰਪਾ।
ਹੈ। ਇਸ ਸਮਾਰੋਹ ਤੇ ਪੁੱਜੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਚਰਨ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ, ਇਹਨਾਂ ਦਾ ਅਸੀਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਤੇ ਸਾਰੇ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਸਮਾਰੋਹ ਦੇ ਵਿੱਚ ਹਿੱਸਾ ਲਿਆ। ਦੋਸਤੋ, ਹਰ ਵਿਅਕਤੀ ਇਹ ਚਾਹੁੰਦਾ ਹੈ ਕਿ ਉਹਦੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਪਰ ਹਰ ਵਿਅਕਤੀ ਦੇ ਜੀਵਨ 'ਚ ਖੁਸ਼ੀਆਂ ਹੈ ਨਹੀਂ। ਕਿ ਉਹਦੇ ਵਾਸਤੇ ਅਸੀਂ ਵਿਚਾਰ ਵਿਮਰਸ਼ ਕਰਦੇ ਹਾਂ ਵੀ ਅਜਿਹਾ ਅਸੀਂ ਕੀ ਕਰੀਏ ਜਿਹਦੇ ਨਾਲ ਸਾਡੇ ਜੀਵਨ 'ਚ ਖੁਸ਼ੀਆਂ ਆਉਣ। ਇੱਕ ਛੋਟੀ ਜਿਹੀ ਕਥਾ ਹੈ। ਇੱਕ ਵਿਅਕਤੀ ਸੀ, ਬਹੁਤ ਦੁਖੀ ਰਹਿੰਦਾ ਸੀ। ਇੱਕ ਦਿਨ ਉਹ ਸੰਤ ਦੇ ਕੋਲ ਗਿਆ, ਬਹੁਤ ਪਹੁੰਚਿਆ ਹੋਇਆ ਸੰਤ ਸੀ। ਉਹਨੂੰ ਜਾ ਕੇ ਕਹਿੰਦਾ ਕਿ ਮੇਰਾ ਛੋਟਾ ਭਰਾ ਹੈ, ਉਹਨੂੰ ਕੰਮ ਕਰਨਾ ਮੈਂ ਸਿਖਾਇਆ, ਪਰ ਅੱਜ ਉਹਦੇ ਕੋਲ ਮੇਰੇ ਨਾਲੋਂ ਵੱਡੀ ਕੋਠੀ ਹੈ, ਮੇਰੇ ਨਾਲੋਂ ਵੱਡਾ ਕਾਰੋਬਾਰ ਹੈ, ਮੇਰੇ ਨਾਲੋਂ ਵੱਡੀ ਗੱਡੀ ਹੈ, ਮੇਰੇ ਨਾਲੋਂ ਚੰਗੀ ਸਿਹਤ ਹੈ, ਜਿਹਦੀ ਵਜ੍ਹਾ ਨਾਲ ਕਹਿੰਦਾ ਜੀ ਮੈਂ ਦੁਖੀ ਬਹੁਤ ਰਹਿੰਦਾ। ਸੰਤ ਨੇ ਸੋਚਿਆ, ਕਹਿੰਦਾ ਹਾਂਜੀ ਉਹ ਵੀ ਹੈਗਾ। ਕਹਿੰਦਾ ਤੂੰ ਉਹਦੇ ਬਾਰੇ ਕਿਉਂ ਨਹੀਂ ਸੋਚਦਾ ਕਿ ਤੇਰਾ ਛੋਟਾ ਭਰਾ ਤੇਰੇ ਨਾਲੋਂ ਵੱਡੀ ਗੱਡੀ ਹੈ, ਵੱਡੀ ਵੱਡੀ ਕੋਠੀ ਹੈ, ਚੰਗੀ ਕਮਾਈ ਹੈ, ਤੂੰ ਉਹਦੇ ਬਾਰੇ ਸੋਚਦਾ ਹੈ, ਤੂੰ ਆਪਣੇ ਵੱਡੇ ਭਰਾ ਬਾਰੇ ਕਿਉਂ ਨਹੀਂ ਸੋਚਦਾ ਜਿਹਦੇ ਕੋਲ ਸਾਈਕਲ ਹੈ, ਕਿਰਾਏ ਦੇ ਮਕਾਨ 'ਚ ਰਹਿੰਦਾ ਹੈ, ਸਿਹਤ ਵੀ ਉਹਦੀ ਢਿੱਲੀ ਰਹਿੰਦੀ ਹੈ, ਬਿਮਾਰ ਸ਼ਿਮਾਰ ਰਹਿੰਦਾ ਹੈ, ਉਹਦੇ ਬਾਰੇ ਕਿਉਂ ਨਹੀਂ ਸੋਚਦਾ ਤੂੰ? ਕਹਿੰਦਾ ਜੀ ਇੱਦਾਂ ਤਾਂ ਨਹੀਂ ਕਦੇ ਆਇਆ ਦਿਮਾਗ 'ਚ। ਕਹਿੰਦਾ ਬਸ ਇਹੀ ਗਲਤੀ ਹੈ ਆਪਣੀ, ਅਸੀਂ ਹਮੇਸ਼ਾ ਆਪਣੇ ਤੋਂ ਉੱਪਰ ਵੱਲ ਦੇਖਦੇ ਹਾਂ, ਨੀਵੇਂ ਵੱਲ ਨਹੀਂ ਦੇਖਦੇ। ਤੁਸੀਂ ਹਮੇਸ਼ਾ ਸ਼ੁਕਰਾਨਾ ਕਰੋ ਰੱਬ ਦਾ ਜੋ ਤੁਹਾਨੂੰ ਦਿੱਤਾ ਹੈ, ਆਪਣੇ ਤੋਂ ਨੀਵੇਂ ਵੱਲ ਦੇਖੋ, ਤੁਹਾਡੀ ਜੀਵਨ ਦੇ ਵਿੱਚ ਤਰੱਕੀ ਹੁੰਦੀ ਚਲੀ ਜਾਏਗੀ। ਤੁਸੀਂ ਜੇ ਰੱਬ ਦਾ ਸ਼ੁਕਰਾਨਾ ਕਰੋਗੇ ਤਾਂ ਪਰਮਾਤਮਾ ਖੁਸ਼ ਹੋਏਗਾ ਤੇ ਤੁਹਾਨੂੰ ਖੁਸ਼ੀਆਂ ਦੇਵੇਗਾ। ਦੋਸਤੋ, ਇਹੀ ਜ਼ਿੰਦਗੀ ਦਾ ਰਾਜ ਹੈ। ਮੈਂ ਸਮਝਦਾ ਕਿ ਪਰਮਾਤਮਾ ਦਾ ਸ਼ੁਕਰਾਨਾ ਕਰੋ। ਗੁਰੂ ਨਾਨਕ ਦੇਵ ਜੀ ਨੇ ਵੀ ਇਹੀ ਕਿਹਾ, ਨਾਮ ਜਪੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਦੋਸਤੋ, ਇੱਕ ਹੋਰ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸਣ ਜਾ ਰਿਹਾ।
ਮੈਂ ਇਹ ਸਮਝਦਾ ਸੀਗਾ ਪਿਛਲੇ ਵੀਹ ਸਾਲ ਤੋਂ ਵੀ ਕਹਿੰਦੇ ਵੀ ਹੈ, ਆਪਣੇ ਗ੍ਰੰਥਾਂ 'ਚ ਵੀ ਇਹ ਲਿਖਿਆ ਵੀ ਦਾਨ ਦਿਓ ਤੇ ਇੱਕ ਹੱਥ ਨੂੰ ਤੋਂ ਦਿਓ, ਦੂਜੇ ਹੱਥ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਪਰ ਪਿੱਛੇ ਜਿਹੇ ਮੇਰੇ ਨਾਲ ਇੱਕ ਵਾਕਿਆ ਹੋਇਆ। ਇੱਕ ਵਿਅਕਤੀ ਦੇ ਕੋਲ ਮੈਂ, ਦੋਸਤ ਮਿੱਤਰ ਹੀ ਹੈ ਮੇਰਾ, ਉਹਨੂੰ ਮੈਂ ਨਿਸ਼ਕਾਮ ਸੇਵਾ ਸੰਮਤੀ ਬਾਰੇ ਦੱਸਿਆ। ਮੈਂ ਕਿਹਾ ਵੀ ਕੁਝ ਦੇ ਸਾਡੀ ਸੰਸਥਾ ਵਾਸਤੇ। ਉਹਨੇ ਇੱਕ ਲੱਖ ਰੁਪਏ ਦਾ ਮੈਨੂੰ ਚੈੱਕ ਦੇ ਦਿੱਤਾ। ਠੀਕ ਹੈ, ਚੈੱਕ ਲੈ ਕੇ ਮੈਂ ਘਰੇ ਆ ਗਿਆ। ਅਜੇ ਮੈਨੂੰ ਆਏ ਨੂੰ ਪੰਜ ਮਿੰਟ ਹੀ ਹੋਏ ਸੀ, ਉਹਦਾ ਫੋਨ ਆਇਆ। ਕਹਿੰਦਾ, ਤੁਸੀਂ ਲੋਕਾਂ ਨੂੰ ਹੀ ਲੁੱਟਣ ਤੇ ਰਹਿੰਦੇ ਹੋ ਕਿ ਆਪ ਵੀ ਕੋਈ ਦੋ ਪੈਸੇ ਪੱਲਿਓਂ ਪਾਉਂਦੇ ਹੋ? ਦਿਮਾਗ ਮੇਰਾ ਘੁੰਮ ਗਿਆ। ਤੁਸੀਂ ਲੋਕਾਂ ਨੂੰ ਹੀ ਲੁੱਟਣ ਤੇ ਰਹਿੰਦੇ ਹੋ ਕਿ ਆਪ ਵੀ ਕੋਈ ਦੋ ਪੈਸੇ ਪੱਲੇ ਪਾਉਂਦੇ ਹੋ? ਨਾਲ ਹੀ ਉਹਨੇ ਇਹ ਕਹਿੰਦਾ ਕਹਿੰਦਾ ਯਸ਼ ਜੀ, ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ? ਮੈਂ ਨਹੀਂ, ਦੱਸੋ। ਕਹਿੰਦਾ, ਲੋਕਾਂ ਨੂੰ ਹੀ ਲੁੱਟਣ ਤੇ ਰਹਿੰਦੇ ਹੋ ਕਿ ਆਪ ਵੀ ਦੋ ਪੈਸੇ ਪੱਲਿਓਂ ਪਾਉਂਦੇ ਹੋ? ਮੇਰਾ ਦੋਸਤੋ ਦਿਮਾਗ ਘੁੰਮ ਗਿਆ, ਉਹਨੂੰ ਨਹੀਂ ਸਮਝ ਸਮਝ ਨਾ ਆਵੇ ਵੀ ਮੈਂ ਕਰਾਂ ਕੀ ਤੇ ਕੀ ਨਾ ਕਰਾਂ। ਜੇ ਮੈਂ ਉਹਨਾਂ ਨੂੰ ਇਹ ਕਹਾਂ ਵੀ ਮੈਂ ਵੀ ਬਥੇਰਾ ਕੁਝ ਦਿੰਦਾ, ਤਾਂ ਵੀ ਮੇਰੇ ਵਾਸਤੇ ਸ਼ੋਭਾ ਨਹੀਂ ਦਿੰਦਾ, ਤੇ ਜੇ ਮੈਂ ਕਹਾਂ ਜੀ ਅਸੀਂ ਤਾਂ ਲੁੱਟਣ 'ਚ ਹੀ ਰਹਿੰਦੇ ਆ, ਤਾਂ ਵੀ ਸ਼ੋਭਾ ਨਹੀਂ ਦਿੰਦਾ। ਕਹਿਣ ਤੋਂ ਭਾਵ ਦੋਸਤੋ, ਮੈਂ ਚੱਕਰ 'ਚ ਖਾਇਆ ਹੋਇਆ ਵੀ ਮੈਂ ਜੇ ਕੋਈ ਬੰਦਾ ਕੰਟਰੀਬਿਊਟ ਕਰਦਾ ਤੇ ਉਹਨੂੰ ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ। ਇਹ ਇੱਕ ਦਿਮਾਗ 'ਚ ਮੇਰੇ ਘੁੰਮਣ ਘੇਰੀ ਹੈ ਤੇ ਮੈਂ ਉਹਦਾ ਰਿਜ਼ਲਟ ਇਹੀ ਕੱਢਿਆ ਵੀ ਜੇ ਵਿਅਕਤੀ ਸੌ ਰੁਪਇਆ ਦਿੰਦਾ ਤੇ ਉਹਨੂੰ ਸੌ ਰੁਪਏ ਤੱਕ ਦੱਸਣ ਦਾ ਕੋਈ ਨੁਕਸਾਨ ਨਹੀਂ। ਜੇ ਉਹ ਸੌ ਰੁਪਇਆ ਦੇ ਕੇ ਇੱਕ ਸੌ ਇੱਕ ਰੁਪਏ ਦੀ ਚਰਚਾ ਕਰਦਾ ਤੇ ਉਹ ਮਾੜੀ ਗੱਲ ਹੈ। ਉਸੇ ਨਾਤੇ ਦੋਸਤੋ, ਮੈਂ ਅੱਜ ਮਜਬੂਰ ਹੋ ਕੇ, ਮੈਨੂੰ ਮੇਰੀ ਸੱਤਰ ਤੋਂ ਪਲੱਸ ਉਮਰ ਹੈ, ਸਾਰੇ ਜਾਣਦੇ ਆ, ਲੇਕਿਨ ਮੈਂ ਸਮਝਦਾ ਵਾਹਿਗੁਰੂ ਦਾ ਬਹੁਤ ਜ਼ਿਆਦਾ ਸ਼ੁਕਰ ਹੈ ਜਿਹੜਾ ਕਿ ਸੱਤਰ।
ਤੇ ਗਿਆ, ਪਿੱਛੇ ਵੀ ਇੱਕ ਜਗ੍ਹਾ ਤੇ ਗਿਆ ਸੀ, ਤਾਂ ਜਿਸ ਤਰ੍ਹਾਂ ਦਾਨ ਦੀ ਗੱਲ ਚੱਲੀ ਸੀ ਵੀ ਉੱਥੇ ਬੋਰਡ ਲੱਗਿਆ ਹੋਇਆ ਸੀਗਾ ਕਿ ਦਾਨ ਦੇ ਕੇ ਆਪਣੀ ਰਸੀਦ ਪ੍ਰਾਪਤ ਕਰੋ। ਤੇ ਮੇਰਾ ਬ੍ਰਦਰ ਸੀਗਾ ਨਾਲ, ਉਹਨੇ ਪੈਸੇ ਕੱਢੇ ਤੇ ਦੇ ਤੇ। ਉਹ ਭਾਈ ਜੀ ਜੇਬ 'ਚ ਪਾ ਕੇ ਤੇ ਚਲਿਆ ਗਿਆ। ਉਹ ਕਹਿੰਦਾ ਜੀ ਰਸੀਦ। ਉਹ ਕਹਿੰਦਾ ਜੀ ਉਹ ਫਲਾਨਾ ਦੇਊ, ਉਹਦੇ ਕੋਲੇ ਗਏ, ਨਹੀਂ ਉਹ ਦੇਊਗਾ, ਤੀਜੇ ਕੋਲੇ ਗਏ, ਉਹ ਦੇਊਗਾ। ਮਤਲਬ ਉਹ ਪੈਸੇ ਲੈ ਕੇ ਪੱਤਰੇ ਵੱਜ ਗਏ। ਚਲੋ ਜਗ੍ਹਾ ਦਾ ਤਾਂ ਮੈਂ ਨਹੀਂ ਨਾਂ ਦੱਸਦਾ, ਤੇ ਪਰ ਜਿਹੜਾ ਇੱਥੇ ਦਾਨ ਦਿੰਦਾ ਮੈਂ, ਮੈਨੂੰ ਸੰਤੁਸ਼ਟੀ ਹੈ, ਜਿਸ ਕਰਕੇ ਮੈਂ ਜੁੜਿਆ। ਪਿਛਲੀ ਵਾਰ ਵੀ ਵਾਅਦਾ ਕੀਤਾ ਸੀ, ਹੁਣ ਵੀ ਮੈਂ ਕਰਦਾ ਵੀ ਜਿੰਨਾ ਕੁ ਚਿਰ ਮੇਰੀ ਜ਼ਿੰਦਗੀ ਹੈ, ਮੈਂ ਹਰ ਸਾਲ ਜੁਲਾਈ ਦੇ ਵਿੱਚ ਤੁਰਿਆ।
ਜੋ ਅੱਜ ਦਾ ਨਿਸ਼ਕਾਮ ਸੇਵਾ ਸੰਮਤੀ ਰਾਸ਼ਨ ਵੰਡ ਸਮਾਰੋਹ ਹੋ ਰਿਹਾ ਦੋ ਸੌ ਪੈਂਹਠ, ਕੀ ਕਹਿਣਾ ਚਾਹੋਗੇ?
ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਾਲ ਜੁੜੇ Star Baaz News ਚੈਨਲ ਅਤੇ ਆਜ਼ਾਦ ਭਾਰਤ ਨਿਊਜ਼ ਚੈਨਲ ਨੂੰ welcome ਕਰਦਾ, ਜੀ ਆਇਆਂ ਕਹਿੰਦਾ ਕਿ ਜਿਹੜੇ ਕਿ ਇਹੋ ਜਿਹੇ ਚੰਗੇ ਉਪਰਾਲਿਆਂ ਨੂੰ ਹਮੇਸ਼ਾ ਜਗ ਜ਼ਾਹਰ ਕਰਦੇ ਰਹਿੰਦੇ। ਦੂਸਰੀ ਗੱਲ ਹੈ ਕਿ ਵੀ ਅਸੀਂ ਅੱਜ ਪਹੁੰਚੇ ਹਾਂ ਨਿਸ਼ਕਾਮ ਸੇਵਾ ਸੰਮਤੀ ਦੇ ਵਾਰਸ਼ਿਕ ਮੰਥਲੀ ਜਿਹੜਾ ਰਾਸ਼ਨ ਵੰਡ ਸਮਾਰੋਹ ਹੁੰਦਾ ਉਹਦੇ 'ਤੇ। ਇਹ ਜਿਹੜੀ ਸੰਸਥਾ ਸਾਡੀ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਈ ਹੈ, ਅੱਜ ਤੱਕ ਹਰ ਮਹੀਨੇ ਮਤਲਬ ਉਹ ਵਿਧਵਾ ਔਰਤਾਂ ਜਿਨ੍ਹਾਂ ਦਾ ਕੋਈ ਮਤਲਬ ਉਹ।
ਔਰ ਜੋ ਸਾਡੀਆਂ ਵਿਧਵਾ ਭੈਣਾਂ, ਮਾਵਾਂ ਹੈਗੀਆਂ, ਉਹਨਾਂ ਨੂੰ ਜੋ ਰਾਸ਼ਨ ਦਿੱਤਾ ਜਾਂਦਾ, ਸਾਰਾ ਪੈਸੇ ਦਾ ਪੈਸਾ ਉਹਨਾਂ ਦੇ ਉੱਤੇ ਲੱਗਦਾ ਹੈ। ਤੋ ਇਹ ਜਿਹੜੀ ਸੰਸਥਾ ਹੈਗੀ, ਇਹ ਨਿਸ਼ਕਾਮ ਸੰ- ਸੰਸਥਾ ਹੈ। ਇਹਦੇ ਵਿੱਚ ਕੋਈ ਕਿਸੇ ਦਾ ਮਨੋਰਥ ਨਹੀਂ, ਕੋਈ ਪੋਲੀਟੀਕਲ ਬੰਦਿਆਂ ਦਾ ਕੋਈ ਇੰਟਰਫੇਅਰ ਨਹੀਂ ਰਹਿੰਦਾ, ਕੋਈ ਕਿਸੇ ਨੂੰ ਪੋਲੀਟੀਕਲੀ ਅਸੀਂ ਪ੍ਰਮੋਟ ਨਹੀਂ ਕੀਤਾ ਜਾਂਦਾ ਅਤੇ ਨਾ ਹੀ ਕੋਈ ਪੋਲੀਟੀਕਲ ਅਪਰੋਚ ਇਸ ਵਾਸਤੇ। ਜੋ ਸੱਜਣ ਆਉਂਦੇ ਆ, ਆਪਦੀ ਖੁਸ਼ੀ ਨਾਲ ਜੋ ਦਾਨ ਦਿੰਦੇ ਆ, ਉਹ ਦਾਨ ਜਿਹੜਾ ਹੈਗਾ ਅਸੀਂ ਇਹਨਾਂ ਵਿਧਵਾ ਔਰਤਾਂ ਨੂੰ ਹਰ ਮਹੀਨੇ ਦੇ ਰਾਸ਼ਨ ਦੇ ਵਿੱਚ ਵੰਡਦੇ ਹਾਂ। ਮੈਂ ਇਸ ਮਾਧਿਅਮ ਰਾਹੀਂ ਇੱਕ ਸਾਰੇ ਸਾਥੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਨਿਸ਼ਕਾਮ ਸੇਵਾ ਸੰਮਤੀ ਹੈਗੀ ਹੈ, ਪਿਓਰਲੀ ਪਿਓਰਲੀ ਨਿਸ਼ਕਾਮ ਹੈ। ਇਹਦੇ ਵਿੱਚ ਕਿਸੇ ਦਾ ਮੋਟਿਵ ਨਹੀਂ, ਕਿਸੇ ਦਾ ਮਕਸਦ ਨਹੀਂ, ਔਰ ਹਰ ਪੈਸੇ ਪੈਸੇ ਦੀ ਟਰਾਂਸਪੇਰੈਂਸੀ ਰਹਿੰਦੀ ਹੈ ਸਾਡੇ ਕੋਲੇ। ਅਤੇ ਵੱਧ ਤੋਂ ਵੱਧ ਸਾਥੀ ਇਸ ਦੇ ਵਿੱਚ ਸਾਡੀ ਸੰਸਥਾ ਨਾਲ ਜੁੜਨ ਤਾਂ ਕਿ ਇਹ ਸੰਸਥਾ ਹੋਰ ਅੱਗੇ ਜਿਹੜੀਆਂ ਪੈਂਡਿੰਗ ਪਈਆਂ ਅਰਜ਼ੀਆਂ, ਉਹਨਾਂ ਨੂੰ ਰਾਸ਼ਨ ਦੇ ਸਕਣ।
ਮੰਨ ਲਓ ਤੁਹਾਡਾ ਸੰਸਥਾ ਦਾ ਮੈਂਬਰ ਬਣਨਾ ਚਾਹੁੰਦਾ, ਉਹਦੀ ਫੀਸ ਕਿੰਨੀ ਰੱਖੀ ਹੈ?
ਕੋਈ ਫੀਸ ਨਹੀਂ ਜੀ, ਇਹ ਤਾਂ ਡਿਪੈਂਡ ਔਨ your pocket ਹੈ, ਇਹ ਤੁਹਾਡੀ ਜੇਬ 'ਤੇ ਡਿਪੈਂਡ ਹੈ। ਤੁਸੀਂ ਦੋ ਸੌ ਰੁਪਏ ਮਹੀਨਾ ਦੇ ਸਕਦੇ ਹੋ, ਪੰਜ ਸੌ ਰੁਪਏ ਮਹੀਨਾ ਦੇ, ਪੰਜ ਹਜ਼ਾਰ ਦੇ ਸਕਦੇ। ਸਾਡੇ ਇੱਕ ਇੱਥੇ ਸਾਥੀ ਅੱਜ ਹੀ ਅਨਾਊਂਸ ਕਰਕੇ ਗਏ ਹੈ ਕਿ ਉਹ ਕਹਿੰਦੇ ਮੇਰੀ ਲੱਖ ਰੁਪਏ ਦੀ ਆਮਦਨ ਹੈ ਹਰ ਮਹੀਨੇ, ਅਤੇ ਉਹ ਲੱਖ ਰੁਪਏ ਜਿਹੜਾ ਹੈਗਾ ਮੈਂ ਨਿਸ਼ਕਾਮ ਸੇਵਾ ਸੰਮਤੀ ਨੂੰ ਹਰ ਮਹੀਨੇ ਪਹੁੰਚਦਾ ਕਰਵਾਇਆ ਕਰੂ। ਔਰ ਜੇ ਮੇਰੀ ਆਮਦਨ ਵੱਧ ਵੀ ਹੋਈ ਤਾਂ ਉਹ ਆਮਦਨ ਮੈਂ ਮੈਂ ਇੱਥੇ ਦੇ ਉਹ ਸਨ ਸਾਡੇ ਸਰਪ੍ਰਸਤ ਨਿਸ਼ਕਾਮ ਸੇਵਾ ਸੰਮਤੀ ਦੇ। ਹਾਂਜੀ, ਤਾਂ ਇਸ ਕਰਕੇ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਕਿ ਵੱਧ ਤੋਂ ਵੱਧ ਨਿਸ਼ਕਾਮ ਸੇਵਾ ਸੰਮਤੀ ਦੇ ਮੈਂਬਰ ਬਣੋ, ਵੱਧ ਤੋਂ ਵੱਧ ਆਪਦਾ ਯੋਗਦਾਨ ਦਿਓ ਤਾਂ ਕਿ ਇਹ ਸੰਸਥਾ ਜਿਹੜੀ ਹੋਰ ਵੀ ਜਿਹੜੇ ਬਾਕੀ ਰਹਿੰਦੇ ਹੈ, ਰਹਿੰਦੀਆਂ ਔਰਤਾਂ ਹੈਗੀਆਂ, ਉਹਨਾਂ ਨੂੰ ਵੀ ਰਾਸ਼ਨ ਵੰਡ ਸਕਣ। ਧੰਨਵਾਦ ਤੁਹਾਡਾ ਸਾਰਿਆਂ ਦਾ।
ਹਾਂਜੀ ਸ਼ਰਮਾ ਜੀ, ਜੋ ਅੱਜ ਦੋ ਸੌ ਪੈਂਹਠ ਨਿਸ਼ਕਾਮ ਸੇਵਾ ਸੰਮਤੀ ਵੱਲੋਂ ਵੰਡ ਰਾਸ਼ਨ ਵੰਡ ਸਮਾਰੋਹ ਹੋਇਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਦੋ ਸੌ ਪੈਂਹਠਵਾਂ ਮਾਸਿਕ ਰਾਸ਼ਨ ਵੰਡ ਸਮਾਰੋਹ ਸੀ ਅੱਜ। ਅਸੀਂ ਪਿਛਲੇ ਬਾਈ ਤੇਈ ਸਾਲਾਂ ਤੋਂ ਹਰ ਮਹੀਨੇ ਦੇ ਪਹਿਲੇ ਐਤਵਾਰ ਵਿਧਵਾਵਾਂ ਔਰਤਾਂ ਨੂੰ, ਬੇਸਹਾਰਾ ਔਰਤਾਂ ਨੂੰ, ਲੋੜਵੰਦ ਔਰਤਾਂ ਨੂੰ ਰਾਸ਼ਨ ਦੇ ਰਹੇ ਹਾਂ, ਜਿਹਦੇ ਤਹਿਤ ਅਸੀਂ ਅੱਜ ਦੋ ਸੌ ਪੈਂਹਠਵੇਂ ਮਹੀਨੇ 'ਚ ਪਹੁੰਚ ਗਏ ਹਾਂ, ਜਿਹਦੇ ਵਿੱਚ ਅਸੀਂ ਚਾਰ ਸੌ ਪੱਚੀ ਔਰਤਾਂ ਨੂੰ ਹਰ ਮਹੀਨੇ ਰਾਸ਼ਨ ਦੇ ਰਹੇ ਹਾਂ। ਉਹਨਾਂ ਦੀ ਰਸੋਈ ਦਾ ਲੋੜ ਵਾਲਾ ਸਮਾਨ ਅਸੀਂ ਹਰ ਮਹੀਨੇ ਦੇ ਰਹੇ ਹਾਂ ਅਤੇ ਸਾਰੇ ਮੈਂਬਰ ਸਾਡੇ ਸਹਿਯੋਗ ਨਾਲ, ਜਿੰਨੇ ਵੀ ਸਾਡੇ ਸੰਮਤੀ ਦੇ ਮੈਂਬਰ ਆ, ਅਸੀਂ ਉਹਨਾਂ ਦੇ ਸਹਿਯੋਗ ਨਾਲ ਪੈਸਾ ਕਲੈਕਟ ਕਰਕੇ ਹਰ ਔਰਤ ਨੂੰ ਅਸੀਂ ਰਾਸ਼ਨ ਉਹਨਾਂ ਦੇ ਘਰੇ ਪਹੁੰਚਾ ਰਹੇ ਹਾਂ। ਇਸੇ ਲੜੀ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ ਅਤੇ ਅਸੀਂ ਚਾਰ ਸੌ ਪੱਚੀ ਔਰਤਾਂ ਦਾ ਰਾਸ਼ਨ ਉਹਨਾਂ ਦੇ ਘਰੇ ਗੱਡੀਆਂ ਦੇ ਰਾਹੀਂ ਉਹਨਾਂ ਦੇ ਘਰੇ ਅਸੀਂ ਪਹੁੰਚਦਾ ਕੀਤਾ। ਇਸ ਵਾਸਤੇ ਅਸੀਂ ਹਾਜ਼ਰ ਮੈਂਬਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਸੰਸਥਾ ਨਾਲ ਹਰ ਮੈਂਬਰ ਜੁੜੇ, ਆਪਣੀ ਦਾਨ ਰਾਸ਼ੀ ਦੇ ਕੇ ਇਸ ਪੁੰਨ ਵਿੱਚ ਭਾਗ ਲਵੇ ਅਤੇ ਜ਼ਰੂਰਤਮੰਦ ਔਰਤਾਂ ਨੂੰ ਆਪਾਂ ਉਹਨਾਂ ਦਾ ਸਹਾਰਾ ਬਣ ਸਕੀਏ। ਧੰਨਵਾਦ ਜੀ।
ਤੁਹਾਡੇ ਪਿਤਾ ਜੀ ਡਾਕਟਰ ਸੁਰਿੰਦਰ ਕੁਮਾਰ ਬੇਦੀ ਜੀ ਨੇ ਸ਼ੁਰੂਆਤ ਕੀਤੀ ਸੀ ਇੱਥੇ, ਉਹਨਾਂ ਦੀ ਇਹਦੀ ਕੋਈ ਬਰੀਫ ਹਿਸਟਰੀ ਜਿਹੜੀ ਲੋਕਾਂ ਨੂੰ ਮਤਲਬ ਤੁਸੀਂ ਦੱਸਣਾ ਚਾਹੁੰਦੇ ਹੋ, ਕੋਈ ਸ਼ੁਰੂਆਤੀ ਦੌਰ ਤੋਂ ਲੈ ਕੇ?
ਜੀ ਹਾਂਜੀ। ਇਹ ਦੋ ਜੀ ਇਹ ਦੋ ਹਜ਼ਾਰ ਤਿੰਨ ਤੋਂ ਜੀ ਦੋ ਤਿੰਨ ਮੈਂਬਰਾਂ ਦੇ ਸਹਿਯੋਗ ਨਾਲ ਇਹ ਸੰਮਤੀ ਸਟਾਰਟ ਕੀਤੀ ਸੀ। ਇਹ ਉਦੋਂ ਦੋ ਚਾਰ ਔਰਤਾਂ ਨੂੰ ਹੀ ਰਾਸ਼ਨ ਦਿੱਤਾ ਜਾਂਦਾ ਸੀ। ਉਸ ਟਾਈਮ 'ਤੇ ਡੇਢ ਦੋ ਸੌ ਰੁਪਏ ਪਰ ਮੰਥ ਨਾਲ ਰਾਸ਼ਨ ਦਾ ਔਰਤ ਨੂੰ ਦਿੱਤਾ ਜਾਂਦਾ ਸੀ। ਜਿਵੇਂ ਜਿਵੇਂ ਸਮਾਂ ਵੱਧਦਾ ਗਿਆ, ਲੋਕਾਂ 'ਚ ਵਿਸ਼ਵਾਸ ਆਈ ਗਿਆ, ਪਾਰਦਰਸ਼ਤਾ ਵਧੀ ਗਈ, ਮੈਂਬਰਾਂ ਨਾਲ ਕਾਫਲਾ ਵੱਧਦਾ ਗਿਆ, ਮੈਂਬਰ ਜੁੜਦੇ ਰਹੇ, ਅਸੀਂ ਬੇਸਹਾਰਾ ਔਰਤਾਂ ਨਾਲ ਜੋੜਦੇ ਰਹੇ। ਇਹ ਦੋ ਤਿੰਨ ਔਰਤਾਂ ਤੋਂ ਪੰਜ ਸੱਤ ਮੈਂਬਰਾਂ ਤੋਂ ਵੱਧਦੇ ਵੱਧਦੇ ਇਹ ਚਾਰ ਸੌ ਪੱਚੀ ਔਰਤਾਂ ਤੱਕ ਪਹੁੰਚ ਗਿਆ ਹੈ ਅਤੇ ਨੀਅਰ ਅਬਾਊਟ ਛੇ ਸੌ ਮੈਂਬਰ ਅਸੀਂ ਪਰਿਵਾਰ ਨਾਲ ਜੁੜੇ ਹੋਏ ਹਾਂ। ਅਸੀਂ ਉਹਨਾਂ ਛੇ ਸੌ ਮੈਂਬਰਾਂ ਨਾਲ ਤੋਂ ਹੀ ਮਾਸਿਕ ਦਾਨ ਰਾਸ਼ੀ ਲੈ ਕੇ ਇਹਨਾਂ ਔਰਤਾਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ। ਦੋ ਸੌ ਪੈਂਹਠ ਮਹੀਨੇ ਸਾਨੂੰ ਅੱਜ ਤੇਈ ਸਾਲ ਅੱਜ ਅਸੀਂ ਹੋ ਗਏ ਹਾਂ। ਇਹ ਸਭ ਕੁਛ ਮੈਂਬਰਾਂ ਦੇ ਸਹਿਯੋਗ ਨਾਲ ਹੀ ਮੁਮਕਿਨ ਹੋਇਆ।
ਇਹ ਮਹੀਨੇ ਦੀ ਜੋ ਕਿੰਨੀ ਕੁ ਰਾਸ਼ੀ ਹੋ ਜਾਂਦੀ ਜਿਹੜੀ ਤੁਸੀਂ ਸਹਾਇਤਾ ਦੇ ਤੌਰ ਤੇ?
ਇਹ ਅੱਜ ਦੇ ਟਾਈਮ ਜਿਵੇਂ ਅਸੀਂ ਅੱਜ ਚਾਰ ਸੌ ਪੱਚੀ ਔਰਤਾਂ ਨੂੰ ਰਾਸ਼ਨ ਦਿੱਤਾ ਹੈ, ਇਹ ਕੋਈ ਸਾਨੂੰ ਅੱਜ ਸੱਤ ਅੱਠ ਸੌ ਰੁਪਏ ਦੀ ਇੱਕ ਲੇਡੀਜ਼ ਦੀ ਕਿੱਟ ਪੈਂਦੀ ਹੈ। ਸਾਡਾ ਸਵਾ ਕੁ ਤਿੰਨ, ਸਾਢੇ ਕੁ ਤਿੰਨ ਲੱਖ ਰੁਪਇਆ ਪਰ ਮੰਥ ਚਾਰ ਸੌ ਪੱਚੀ ਔਰਤਾਂ ਦਾ ਸਾਡਾ ਸ ਮੈਂਬਰਾਂ ਦੇ ਸਹਿਯੋਗ ਨਾਲ ਦਾਨ ਰਾਸ਼ੀ ਇਕੱਠੀ ਹੋ ਜਾਂਦੀ ਹੈ। ਇਹ ਇਹੀ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ, ਦਾਨਵੀਰ ਸੱਜਣਾਂ ਨੂੰ ਇਹੀ ਕਰਨਾ ਚਾਹਾਂਗਾ ਵੀ ਇਸ ਸੰਸਥਾ ਨਾਲ ਵੱਧ ਤੋਂ ਵੱਧ ਆਪਾਂ ਆਪਣੀ ਸਮਰੱਥਾ ਅਨੁਸਾਰ ਆਪਣੇ ਸਮਰੱਥਾ ਅਨੁਸਾਰ ਦਾਨ ਰਾਸ਼ੀ ਦੇ ਕੇ ਇਸ ਸੰਸਥਾ ਦੇ ਮੈਂਬਰ ਬਣੀਏ ਅਤੇ ਆਪਣੀ ਸਮਰੱਥਾ ਅਨੁਸਾਰ ਪੈਸੇ ਦੇ ਕੇ ਇਹਨਾਂ ਔਰਤਾਂ ਨੂੰ ਆਪਾਂ ਉਹਨਾਂ ਦੇ ਘਰ 'ਚ ਜ਼ਰੂਰਤਮੰਦ ਦਾ ਰਾਸ਼ਨ ਪਹੁੰਚਾਈਏ, ਕਿਉਂਕਿ ਸਾਡੇ ਕੋਲ ਹਜੇ ਵੀ ਡੇਢ ਦੋ ਸੌ ਰਾਸ਼ਨ ਵਾਸਤੇ ਲੇਡੀਜ਼ ਉਡੀਕ ਰਹੀਆਂ ਨੇ। ਸਾਡੇ ਕੋਲ ਫਾਰਮ ਪੈਂਡਿੰਗ ਪਏ ਨੇ। ਸਾਡੇ ਕੋਲ ਦਾਨ ਰਾਸ਼ੀ ਮੈਂਬਰਾਂ ਨਾਲ ਵਧੇਗੀ, ਹੋਰ ਮੈਂਬਰ ਜੁੜਨਗੇ ਤਾਂ ਅਸੀਂ ਉਹਨਾਂ ਲੇਡੀਜ਼ ਨੂੰ ਵੀ ਆਪਣੇ ਪਰਿਵਾਰ 'ਚ ਨਾਲ ਜੋੜ ਸਕਾਂਗੇ।
ਅਜੇ ਕੋਈ ਨਵਾਂ ਮੈਂਬਰ ਨਹੀਂ?
ਨਹੀਂ, ਮੈਂਬਰ ਹਰ ਮਹੀਨੇ ਹੀ ਵੱਧ ਰਹੇ ਆ ਜੀ। ਹਰ ਮਹੀਨੇ ਅੱਜ ਵੀ ਸਾਡੇ ਚਾਰ ਪੰਜ ਮੈਂਬਰ ਵਧੇ ਨੇ, ਕੋਈ ਆਸਟ੍ਰੇਲੀਆ ਤੋਂ ਵਧਿਆ, ਕੋਈ ਲੋਕਲ ਵਧਿਆ। ਅਸੀਂ ਉਸ ਤਰ੍ਹਾਂ ਕਰ ਰਹੇ ਹਾਂ, ਪਰ ਜਿਵੇਂ ਜਿਵੇਂ ਸਾਡੇ ਕੋਲ ਦਾਨ ਰਾਸ਼ੀ ਆ ਰਹੀ, ਅਸੀਂ ਉਵੇਂ ਉਵੇਂ ਔਰਤਾਂ ਨੂੰ ਆਪਦੀ ਸੰਮਤੀ ਨਾਲ ਜੋੜ ਰਹੇ ਹਾਂ।
ਜਿਹੜੇ ਮਤਲਬ ਜੋ ਆਪਣਾ ਚਾਰ ਸੌ ਪੱਚੀ ਮਾਰਾ, ਇਸ ਤੋਂ ਮਤਲਬ ਹੋਰ ਵੀ ਫਾਰਮ ਨਵੇਂ ਭਰੇ ਜਾ ਰਹੇ ਕਿ ਨਹੀਂ ਅਜੇ?
ਨਹੀਂ, ਫਾਰਮ ਭਰੇ ਜਾ ਰਹੇ। ਫਾਰਮ ਭਰ ਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ। ਜ਼ਰੂਰਤਮੰਦ ਔਰਤ ਦਾ ਫਾਰਮ ਭਰਿਆ ਜਾਂਦਾ। ਕੋਈ ਵੀ ਮੈਂਬਰ ਸਾਡੇ ਦਫ਼ਤਰ ਤੋਂ ਲੈ ਕੇ ਫਾਰਮ ਲੈ ਸਕਦਾ, ਉਹਨੂੰ ਉੱਥੇ ਜਮ੍ਹਾਂ ਕਰਵਾ ਸਕਦਾ। ਫਿਰ ਸਾਡੀ ਟੀਮ ਦੇ ਮੈਂਬਰ ਉਹਨੂੰ ਵੈਰੀਫਾਈ ਕਰਦੇ ਨੇ। ਜੇ ਉਹ ਫਾਰਮ ਜਾਂ ਉਹ ਔਰਤ ਵੈਲਿਡ ਪਾਈ ਜਾਂਦੀ ਹੈ, ਲੈਣ ਦੇ ਹੱਕਦਾਰ ਪਾਈ ਜਾਂਦੀ ਹੈ, ਫਿਰ ਉਹ ਅਸੀਂ ਅਗਲੇ ਮਹੀਨੇ ਵਿੱਚ ਅਸੀਂ ਉਹਨੂੰ ਪਰਿਵਾਰ ਨਾਲ ਜੋੜ ਦਿੰਦੇ ਹਾਂ ਜੀ।
ਆ ਗਿਆ ਜੀ, ਜੋ ਅੱਜ ਦੋ ਸੌ ਪੈਂਹਠ ਰਾਸ਼ਨ ਵੰਡ ਸਮਾਰੋਹ ਹੋ ਰਿਹਾ ਉਹਨਾਂ ਨੂੰ।
ਨਿਸ਼ਕਾਮ ਸੇਵਾ ਸੰਮਤੀ ਕੋਟਕਪੂਰਾ ਦੋ ਹਜ਼ਾਰ ਤਿੰਨ ਤੋਂ ਰਜਿਸਟਰਡ ਹੈ ਔਰ ਗਿਆਰਾਂ ਬੇਸਹਾਰਾ ਔਰਤਾਂ ਦੇ ਨਾਲ ਇਹ ਨਿਸ਼ਕਾਮ ਸੇਵਾ ਸੰਮਤੀ ਵੱਲੋਂ ਰਾਸ਼ਨ ਦਿੱਤਾ ਜਾਂਦਾ ਸੀ। ਅੱਜ ਚਾਰ ਸੌ ਪੱਚੀ ਬੇਸਹਾਰਾ ਔਰਤਾਂ ਨੂੰ ਰਾਸ਼ਨ ਦੇਣ ਦੇ ਕਾਬਲ ਹੋਈ ਹੈ। ਇਹ ਜਿਹੜੀ ਕੁਲੈਕਸ਼ਨ ਹੈ ਦਾਨ ਦੀ ਰਾਸ਼ੀ, ਕੋਈ ਬਾਜ਼ਾਰ ਤੋਂ ਕੋਈ ਪਰਚੀ ਨਹੀਂ ਕੱਟੀ ਜਾਂਦੀ। ਜਿਹੜੇ ਸਾਰੇ ਮੈਂਬਰ ਸਾਹਿਬਾਨ ਆ, ਆਪਣੀ ਜੇਬ 'ਚੋਂ ਜੋ ਆਪਦੀ ਇੱਛਾ ਅਨੁਸਾਰ ਮੰਥਲੀ, ਈਅਰਲੀ, ਛਮਾਹੀ ਜੋ ਹੈ ਪੈਸੇ ਦਿੱਤੇ ਜਾਂਦੇ ਆ। ਔਰ ਪਾਰਦਰਸ਼ਤਾ, ਟਰਾਂਸਪੇਰੈਂਸੀ ਕੰਮ ਦੀ ਇਹ ਹੈ ਕਿ ਸੰਮਤੀ ਨੂੰ ਦਿੱਤੇ ਹੋਏ ਦਾਨ ਦੇ ਵਿੱਚੋਂ ਇੱਕ ਪਾਣੀ ਦਾ ਗਲਾਸ ਵੀ ਨਹੀਂ ਮੁੱਖ ਮਹਿਮਾਨ ਨੂੰ ਦਿੱਤਾ ਜਾਂਦਾ। ਜੋ ਚਾਹ ਪਾਣੀ ਦਿੱਤਾ ਜਾਂਦਾ ਉਹ ਸਪਾਂਸਰਡ ਹੁੰਦੇ ਸਾਡੇ, ਉਹਨਾਂ ਵੱਲੋਂ ਦਿੱਤਾ ਜਾਂਦਾ। ਅੱਜ ਸਾਡਾ ਦੋ ਸੌ ਪੈਂਹਠਵਾਂ ਮੁਫਤ ਰਾਸ਼ਨ ਵੰਡ ਸਮਾਰੋਹ ਸੀ, ਜਿਸ ਦੇ ਮੁੱਖ ਮਹਿਮਾਨ ਮਾਸਟਰ ਗੁਰਚਰਨ ਸਿੰਘ ਜੀ ਰਿਟਾਇਰਡ, ਜਿਨ੍ਹਾਂ ਨੇ ਆਪਣੀ ਬੇਟੀ ਜਸਪ੍ਰੀਤ ਦੀ ਯਾਦ ਦੇ ਵਿੱਚ ਅੱਜ ਇਹ ਰਾਸ਼ਨ ਵੰਡ ਸਮਾਰੋਹ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈਗਾ। ਅਸੀਂ ਮੁੱਖ ਮਹਿਮਾਨ ਜੀ ਦਾ, ਸਮੁੱਚੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਹਰ ਮਹੀਨੇ ਦੇ ਪਹਿਲੇ ਐਤਵਾਰ ਤੁਸੀਂ ਇਸੇ ਤਰ੍ਹਾਂ ਆਉਂਦੇ ਰਹੋ। ਜੈ ਹਿੰਦ, ਜੈ ਭਾਰਤ।
ਸ਼ਰਮਾ ਜੀ, ਜੋ ਅੱਜ ਦੋ ਸੌ ਪੈਂਹਠ ਰਾਸ਼ਨ ਵੰਡ ਸਮਾਰੋਹ ਹੋਇਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਿਸ਼ਕਾਮ ਸੇਵਾ ਸੰਮਤੀ ਦਾ ਗਠਨ ਅੱਜ ਤੋਂ ਬਾਈ ਸਾਲ ਪਹਿਲਾਂ।
ਸ਼ਰਮਾ ਜੀ, ਆ ਕਰੋ ਤੁਸੀਂ, ਇਹ ਕੀ ਗੱਲ ਅੱਗੇ ਕਿਉਂ ਹੋ ਗਏ?